ਕਿ ਜਿੰਨੇ ਵੀ ਸਟੇਕ ਹੋਲਡਰ ਸੀਗੇ ਜਿਹੜੇ ਵੈਨੇਜ ਡਿਫੈਂਸ ਪਰ ਕਮੇਟੀਜ਼ ਬਣਾਈਆਂ ਜਿਹਨੀਆਂ ਨੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ ਉਹ ਸਾਰੇ ਅਸੀਂ ਵੀਨ ਉਹਨਾਂ ਦੇ ਨੁਮਾਇंदे ਬੁਲਾ ਕੇ ਉਹਨਾਂ ਤੋਂ ਅਸੀਂ ਫੀਡਬੈਕ ਹਾਸਲ ਕੀਤੀ ਆ ਨਾਲ ਅਸੀਂ ਸਾਰੇ ਆਪਣੇ ਡਿਸਟ੍ਰਿਕਟ ਦੇ ਕਪੂਰਥਲਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਆਪਦੀ ਟੀਮ ਦੇ ਜਿੰਨੇ ਵੀ ਜੀਓ ਸੀਗੇ ਜਾਂ ਐਸਐਚਓ ਸੀਗੇ ਉਹਨਾਂ ਨੂੰ ਬੁਲਾਇਆ ਉਹਨਾਂ ਨੂੰ ਵੀ ਸਾਰਿਆਂ ਨੂੰ ਬਰੀਫ ਕੀਤਾ ਗਿਆ ਪੋਟੈਂਸ਼ੀਅਲ ਆਫ ਕ੍ਰਾਈਮ ਜਿਹੜਾ ਹੈਗਾ ਲੰਬੇ ਸਮੇਂ ਤੋਂ ਜਿਹੜੀਆਂ ਲੰਬਤ ਇਨਵੈਸਟੀਗੇਸ਼ਨਸ ਆ ਉਹਦੇ ਬਾਰੇ ਡਿਸਕਸ ਕੀਤਾ ਗਿਆ ਉਹਦਾ ਹਾਲਾਤ ਦੱਸਿਆ ਗਿਆ ਕਿਦਾਂ ਕਿਤਾ ਉਹਨਾਂ ਚੀਜ਼ਾਂ ਦੇ ਡਿਸਪੋਜ਼ਲ ਹੋਣੀਆਂ ਉਹ ਸਾਰੀ ਚੀਜ਼ ਜਿਹੜੀ ਆ ਉਹ ਆਪਦੇ ਪੁਲਿਸ ਅਫਸਰਸ ਨੂੰ ਬਰੀਫ ਕੀਤਾ ਗਿਆ ਫਿਰ ਬੀ ਡੀ ਸੀਸ ਦੇ ਨਾਲ ਮੀਟਿੰਗ ਕੀਤੀ ਗਈ ਉਹਦੇ ਵਿੱਚ ਜਿਹੜੇ ਵੀ ਗਰਾਊਂਡ ਲੈਵਲ ਦੇ ਪਿੰਡ ਲੈਵਲ ਦੇ ਵਿੱਚ ਨਸ਼ੇ ਨੂੰ ਲੈ ਕੇ ਜਿਹੜੀਆਂ ਵੀ ਦਿੱਕਤਾਂ ਇਹਦੇ ਤੇ ਕਿਦਾਂ ਠੱਲ ਪਾਈ ਜਾ ਸਕਦੀ ਆ ਨਵੀਂ ਜਨਰੇਸ਼ਨ ਦਾ ਜਿਹੜੇ ਸਾਡੇ ਬੱਚੇ ਇਸ ਦਲਦਲ ਦੇ ਵਿੱਚ ਫਸ ਗਏ ਆ ਉਹਨਾਂ ਨੂੰ ਕਿੱਦਾਂ ਕੱਢਿਆ ਜਾ ਸਕਦਾ ਉਹਦੀ ਕੀ ਸਟਰੈਟਜੀ ਹੋਣੀ ਚਾਹੀਦੀ ਆ ਔਰ ਉਹਦੇ ਤੇ ਸਾਰੇ ਚੰਗੇ ਤਰ੍ਹਾਂ ਉਹਨੂੰ ਡਿਲੀਬਰੇਟ ਕੀਤਾ ਗਿਆ ਡਿਸਕਸ ਕੀਤਾ ਗਿਆ ਇਸੇ ਤਰ੍ਹਾਂ ਜਿਹੜੀ ਨਵੀਂ ਪਨੀਰੀ ਸਾਡੇ ਜਾਂ ਸਾਡੇ ਬੱਚੇ ਆ ਸਾਡਾ ਯੂਥ ਆ ਜਿਹੜਾ ਜੇ ਇਸ ਦਲ ਦੇ ਵਿੱਚ ਦਲਦਲ ਦੇ ਵਿੱਚ ਨਹੀਂ ਫਸਿਆ ਉਹਨਾਂ ਨੂੰ ਕਿੱਦਾਂ ਐਜੂਕੇਟ ਕਰਕੇ ਕਿੱਦਾਂ ਉਹਨਾਂ ਦੇ ਦਿਮਾਗ 'ਚ ਉਹਨਾਂ ਨੂੰ ਨੌਲੇਜ ਦੇ ਕੇ ਐਜੂਕੇਟ ਕਰਕੇ ਯੂਐਸ ਕੰਮ ਦੇ ਵਿੱਚ ਨਾ ਪੈਣ ਔਰ ਸਗੋਂ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਕੋਈ ਬੱਚੇ ਸਾਡੇ ਜਾਂ ਸਾਡਾ ਯੂਥ ਇਸ ਚੀਜ਼ ਚ ਫਸਿਆ ਉਹਨਾਂ ਦੀ ਵੀ ਨਾਲ ਹੈਲਪ ਲੈ ਕੇ ਉਹਨਾਂ ਨੂੰ ਉਸ ਚੀਜ਼ ਤੋਂ ਬਾਹਰ ਕੱਢਣਾ ਇਸ ਤਰ੍ਹਾਂ ਦਾ ਚੋ ਇਸ ਬਾਰੇ ਸਾਰਾ ਜਿਹੜਾ ਹੈਗਾ ਬੜਾ ਵਿਸਤਾਰਪੂਰਵਕ ਡਿਸਕਸ਼ਨ ਕੀਤੀ ਜਿਹੜੇ ਬੀਡੀਸੀ ਸਾਹਿਬ ਉਹ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਵੀ ਕਪੂਰਸਲੇ ਜ਼ਿਲ੍ਹੇ ਦੇ ਅਗੇ 500 ਤੋਂ ਵੱਧ ਇਹਨਾਂ ਨੇ ਆਲਰੇਡੀ ਕਨਸਟੀਟਿਊਟ ਕਰ ਲਏ ਆ ਜਿਹੜੇ ਕੋ ਰਹਿ ਗਏ ਆ 100% ਨੂੰ ਕਨਸਟੀਟਿਊਟ ਕੀਤੀਆਂ ਜਾਣੀਆਂ ਮੀਂ ਵਿਲੇਜ ਜਿਹੜੀਆਂ ਡਿਫਰੈਂਸ ਕਮੇਟੀਸ ਨੇ ਜਿਹੜੀ ਜਿੱਥੋਂ ਤੱਕ ਸਿਕਿਉਰਟੀ ਦਾ ਸਵਾਲ ਆ ਸਾਰੇ ਜਿੱਥੋਂ ਵੀ ਸਾਨੂੰ ਇਹ ਮਹਿਸੂਸ ਹੋਊਗਾ ਜਾਂ ਸਾਨੂੰ ਇਹ ਫੀਡਬੈਕ ਆਊਗਾ ਕਿਸੇ ਨੇ ਵੀ ਅਜੇ ਤੱਕ ਇਹ ਕੰਪਲੇਨਟ ਨਹੀਂ ਕੀਤੀ ਇਨਸਿਕਿਉਰਟੀ ਬਾਰੇ ਜਿੱਦਿਆਂ ਮੈਂ ਹੁਣ ਮੀਟਿੰਗ ਕੰਡਕਟ ਕੀਤੀ ਹੈ ਇਨ ਕੇਸ ਜੇ ਕੋਈ ਉਹਨਾਂ ਦੀ ਸਕਿਉਰਿਟੀ ਦਾ ਹੋਊਗਾ ਜੇ ਉਹਨਾਂ ਨੂੰ ਅਸਲਾ ਲਾਇਸੈਂਸ ਚਾਹੀਦਾ ਹੋਊਗਾ ਅਸੀਂ ਪਿਉਰਿਟੀ ਦੇ ਉੱਤੇ ਉਹਨਾਂ ਨੂੰ ਆ Arms ਲਾਇਸੈਂਸ ਬਣਾ ਕੇ ਦੇਾਂਗੇ ਜੇ ਉਹਨਾਂ ਨੂੰ ਇਹ ਲੱਗੂਗਾ ਕਿ ਉਹ Arms ਲਾਇਸੈਂਸ ਨਹੀਂ ਬਣਾਉਣਾ ਚਾਹੁੰਦੇ ਜਾਂ ਉਹਦੇ ਰੱਖ ਰਖਾ ਦੇ ਸਮਰਥ ਨਹੀਂ ਹੈਗੇ ਤਾਂ ਅਸੀਂ ਏਰੀਆ ਡੋਮਿਨੈਂਸ ਕਰਾਂਗੇ ਉਹਦੀ ਉੱਥੇ ਸਾਡਾ PCR ਸਾਡੀਆਂ ਰੂਰਲ ਰੈਪਿਡ ਗੱਡੀਆਂ ਉਹਨਾਂ ਬੀਡੀਸੀ ਇਸ ਦੇ ਜਿੱਥੇ ਵੀ ਹੈਸ਼ ਆ ਜਾਂ ਉਹ ਜਿੱਥੇ ਵੀ ਕੰਮ ਕਰਦੇ ਆ ਅਸੀਂ ਉੱਥੇ ਢੇੜਾ ਰੱਖਾਂਗੇ ਉਹਨਾਂ ਦੇ ਨਾਲ ਆਪੇ ਕੰਟੈਕਟ ਨੰਬਰ ਸੇ ਸ਼ੇਅਰ ਕਰਕੇ ਰੱਖਾਂਗੇ ਜੋ ਇਨ ਕੇਸ ਆਫ ਐਮਰਜੈਂਸੀ 10 ਤੋਂ 15 ਮਿੰਟ ਦੇ ਵਿੱਚ ਵਿੱਚ ਉਹਨਾਂ ਨੂੰ ਪੁਲਿਸ ਬੈਕਅਪ ਮਿਲ ਜਾਵੇ ਸਹੀ ਹੈ